ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੁੜ ਤੋਂ ਸਵਾਗਤ ਹੈ ਚੈਨਲ YouTube ਵਾਲੇ ਫਾਰਮਰ ਤੇ। ਜਾਣਕਾਰੀ ਦੇਣ ਜਾ ਰਹੇ ਹਾਂ ਜੀ ਅੱਜ ਰਾਤ ਪੰਜਾਬ ਦੇ ਮੌਸਮ ਬਾਰੇ, ਕਿਵੇਂ ਦਾ ਮੌਸਮ ਰਹੇਗਾ, ਕਿਉਂਕਿ ਦਿਨ ਦੇ ਵੇਲੇ ਚੰਗੀ ਧੁੱਪ ਪੈਣ ਦੇ ਕਾਰਨ ਤਾਪਮਾਨ ਜਿਹੜੇ ਨੇ ਉਹ ਛੱਤੀ ਤੋਂ ਸੈਂਤੀ ਡਿਗਰੀ ਤੱਕ ਆਮ ਦੇਖੇ ਗਏ ਜੀ ਅੱਜ ਪੰਜਾਬ ਦੇ ਵਿੱਚ, ਤੇ ਰਾਤ ਦੇ ਵੇਲੇ ਵੀ ਸਾਨੂੰ ਗਰਮੀ ਦਾ ਅਹਿਸਾਸ ਅੱਜ ਦੇਖਣ ਨੂੰ ਮਿਲੇਗਾ। ਗੱਲ ਕਰੀਏ ਤਾਪਮਾਨ ਦੀ ਤਾਂ ਦਿਨ ਦੇ ਵੇਲੇ ਤਾਪਮਾਨ ਜਿਹੜੇ ਛੱਤੀ ਸੈਂਤੀ ਡਿਗਰੀ ਸਾਨੂੰ ਦੇਖਣ ਨੂੰ ਮਿਲੇ ਸੀ, ਉਹ ਇੱਕ ਚੰਗੀ ਧੁੱਪ ਪੈਣ ਦੇ ਕਾਰਨ ਹੋਏ ਸੀ, ਕਿਉਂਕਿ ਲਗਾਤਾਰ ਜਿਹੜੀ ਹਵਾ ਪੱਛਮ ਦਿਸ਼ਾ ਤੋਂ ਚੱਲ ਰਹੀ ਹੈ, ਪੱਛਮ ਦਿਸ਼ਾ ਤੋਂ ਜਿਹੜੀ ਹਵਾ ਚੱਲਦੀ ਹੈ ਉਹ ਖੁਸ਼ਕ ਹੁੰਦੀ ਹੈ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਦੋ ਤੋਂ ਤਿੰਨ ਦਿਨ ਜਿਹੜੇ ਲਗਾਤਾਰ ਖੁਸ਼ਕੀ ਦਾ ਮਾਹੌਲ ਬਣਿਆ ਹੋਇਆ ਸੀ। ਤੇ ਅੱਜ ਰਾਤ ਵੀ ਅਗਰ ਗੱਲ ਕਰੀਏ ਤਾਂ ਮੌਸਮ ਖੁਸ਼ਕ ਰਹਿਣ ਦੀ ਹੀ ਪੂਰੀ ਪੂਰੀ ਉਮੀਦ ਹੈ। ਕੋਈ ਵੱਡੀ ਕਾਰਵਾਈ ਨਹੀਂ ਹੈ ਮੀਂਹ ਦੀ, ਕਿਸੇ ਤਰੀਕੇ ਦੀ ਸਾਨੂੰ ਆਵਾਜਾਈ ਬੱਦਲਵਾਈ ਦੀ ਵੀ ਦੇਖਣ ਨੂੰ ਮਿਲ ਮਿਲਦੀ ਨਹੀਂ ਦਿਖਾਈ ਦੇ ਰਹੀ, ਤੇ ਜਿਸ ਦੇ ਕਾਰਨ ਆਪਾਂ ਕਹਿ ਸਕਦੇ ਹਾਂ ਕਿ ਸਵੇਰ ਵੇਲੇ ਤੱਕ ਮੌਸਮ ਸਾਫ਼ ਬਣਿਆ ਰਹੇਗਾ। ਬੀਤੀ ਅਗਰ ਗੱਲ ਕਰੀਏ ਤਾਪਮਾਨ ਦੀ ਤਾਂ ਲਗਾਤਾਰ ਤਿੰਨ ਤੋਂ ਚਾਰ ਡਿਗਰੀ ਤਾਪਮਾਨ ਵਧ ਰਹੇ ਸੀ, ਤੇ ਇਸ ਦਾ ਅਸਰ ਸਾਨੂੰ ਕੱਲ੍ਹ ਪੱਚੀ ਤਰੀਕ ਤੱਕ ਵੀ ਦੇਖਣ ਨੂੰ ਮਿਲੇਗਾ। ਪੱਚੀ ਤਰੀਕ ਤੋਂ ਬਾਅਦ ਮੌਸਮ ਦੇ ਵਿੱਚ ਥੋੜ੍ਹੀ ਜਿਹੀ ਗੜਬੜ ਦਿਖਾਈ ਦੇ ਰਹੀ ਹੈ ਜੀ, ਬੱਦਲਵਾਈ ਸਿਸਟਮ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜੋ ਕਿ ਖਾਸ ਤੌਰ ਤੇ ਬੰਗਾਲ ਦੀ ਖਾੜੀ ਤੋਂ ਆ ਰਹੇ ਨੇ। ਉਹਦੇ ਬਾਰੇ ਜਾਣਕਾਰੀ ਦੇ ਦਿੰਦੇ ਹਾਂ। ਤੁਸੀਂ ਦੇਖ ਸਕਦੇ ਹੋ ਸੈਟਲਾਈਟ ਇਮੇਜ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਬੰਗਾਲ ਦੀ ਖਾੜੀ ਤੋਂ ਸਿਸਟਮ ਬਣਦੇ ਹੋਏ ਦਿਖਾਈ ਦੇ ਰਹੇ ਨੇ। ਦੱਖਣ ਪੂਰਬ ਦਿਸ਼ਾ ਤੋਂ, ਅੰਧ ਮਹਾਸਾਗਰ ਤੋਂ ਜਿਹੜੇ ਅਰਬ ਸਾਗਰ ਤੋਂ ਸੌਰੀ ਜੋ ਸਿਸਟਮ ਚੱਲੇ ਸੀ, ਉਹ ਬੰਗਾਲ ਦੀ ਖਾੜੀ ਤੋਂ ਘੁੰਮ ਕੇ ਉੱਤਰੀ ਭਾਰਤ ਵੱਲ ਕੂਚ ਕਰ ਰਹੇ ਨੇ, ਜਿਨ੍ਹਾਂ ਵਿੱਚ ਪੰਜਾਬ ਦਾ ਨੰਬਰ ਵੀ ਸਾਨੂੰ ਪੱਚੀ ਤਰੀਕ ਤੋਂ ਲੈ ਕੇ ਅਠਾਈ ਤਰੀਕ ਤੱਕ ਲੱਗਦਾ ਦਿਖਾਈ ਦੇ ਰਿਹਾ ਹੈ। ਹਲਕੀ ਦਰਮਿਆਨੀ ਬੱਦਲਵਾਈ, ਕਿਣਮਣ ਕਣੀ ਇਹਨਾਂ ਦਿਨਾਂ ਵਿੱਚ ਆਮ ਦੇਖਣ ਨੂੰ ਮਿਲੇਗੀ, ਜਿਨ੍ਹਾਂ ਬਾਰੇ ਤੁਹਾਨੂੰ ਅਸੀਂ ਪਹਿਲਾਂ ਹੀ ਜਾਗਰੂਕ ਕਰ ਚੁੱਕੇ ਹਾਂ ਕਿ ਪੱਚੀ ਤਰੀਕ ਤੋਂ ਲੈ ਕੇ ਅਠਾਈ ਤਰੀਕ ਤੱਕ ਕੋਈ ਫਸਲਵਾੜੀ ਦੇ ਨੇੜੇ ਤੇੜੇ ਦੇ ਕੰਮ ਕਰਨੇ ਨੇ ਤਾਂ ਉਹ ਪੱਚੀ ਤਰੀਕ ਦੁਪਹਿਰ ਤੱਕ ਨਿਪਟਾ ਲਓ, ਨਹੀਂ ਤਾਂ ਮੁੜ ਕੇ ਮੀਂਹ ਦੀ ਚਪੇਟ ਚੜ੍ਹਦੀ ਹੋਈ ਸਾਨੂੰ ਸਿਸਟਮ ਦਿਖਾਈ ਦੇ ਰਿਹਾ ਹੈ, ਜਿਨ੍ਹਾਂ ਬਾਰੇ ਤੁਹਾਨੂੰ ਅਸੀਂ ਸਵੇਰ ਦੀ ਵੀਡੀਓ ਵਿੱਚ ਪ੍ਰੋਪਰ ਜਾਣਕਾਰੀ ਦੇਵਾਂਗੇ ਕਿ ਇਹ ਮੀਂਹ ਕਿਸ ਰੂਪ ਦੇ ਹਨ, ਕਿੰਨਾ ਕੁ ਅਸਰ ਹੋਵੇਗਾ, ਕਿੰਨੇ ਸੰਘਣੇ ਮੀਂਹ ਹੋ ਸਕਦੇ ਨੇ, ਸਾਰੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤੁਹਾਨੂੰ ਮੌਸਮ ਦੀ ਜਾਣਕਾਰੀ ਦੀ ਲੋੜ ਰਹਿੰਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਆਪਣੇ ਇਲਾਕੇ ਦਾ ਨਾਮ ਲਿਖ ਦਿਓ। ਵੀਡੀਓ ਚੰਗੀ ਲੱਗੀ ਹੈ, ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੈ, ਚੈ ਵੀਡੀਓ ਨੂੰ ਲਾਈਕ ਕਰ ਦਿਓ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ, ਤੁਹਾਡੇ ਲਈ ਅਸੀਂ ਨਵੀਂ ਹੀ ਵੀਡੀਓ ਲੈ ਕੇ ਆਵਾਂਗੇ। ਤੇ ਹੁਣ ਝੋਨੇ ਦੀ ਫਸਲ ਦੀ ਜਿਹੜੀ ਇੱਕ ਜਦੋਜਹਿਦ ਚੱਲ ਰਹੀ ਹੈ, ਫਸਲ ਝੋਨੇ ਦੀ ਮੰਡੀਆਂ ਵਿੱਚ ਪਹੁੰਚ ਗਈ ਹੈ, ਚੱਕ ਚਕਾਈ ਨਹੀਂ ਹੋ ਰਹੀ, ਉਹਦੇ ਬਾਰੇ ਵੀ ਇੱਕ ਵੀਡੀਓ ਲੈ ਕੇ ਆ ਰਹੇ ਹਾਂ। ਤੁਹਾਨੂੰ ਵੀਡੀਓ ਉਦੋਂ ਹੀ ਮਿਲੇਗੀ ਜਦੋਂ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕੀਤਾ ਹੋਵੇਗਾ। ਇਸੇ ਕਰਕੇ ਵਾਰ-ਵਾਰ ਰਿਕੁਐਸਟ ਕਰਦੇ ਰਹਿੰਦੇ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ, ਮਿਲਦੇ ਹਾਂ ਜੀ ਨਵੀਂ ਵੀਡੀਓ 'ਚ।